ਫਰੀਦਕੋਟ ਦੇ ਵਿੱਚ ਲਗਾਤਾਰ ਇੱਕ jal jivan bachao ਮੋਰਚਾ ਬਣਾਇਆ ਗਿਆ ਸੀਗਾ, ਤਾਂ ਉਹਨਾਂ ਦੀ ਇਹੀ ਡਿਮਾਂਡ ਸੀ ਕਿ ਫਰੀਦਕੋਟ ਦੇ ਨਾਲ ਜਿਹੜੀਆਂ ਵਿੱਚ ਦੀ ਨਹਿਰਾਂ ਲੰਘਦੀਆਂ, ਉੱਥੇ ਇਹਨੂੰ ਕੰਕਰੀਟ ਦੇ ਨਾਲ ਪੱਕੀਆਂ ਨਹੀਂ ਹੋਣ ਦਿੱਤਾ ਜਾਵੇਗਾ। ਕਾਰਨ ਸੀਗਾ ਕਿਉਂਕਿ ਫਰੀਦਕੋਟ ਵਾਸੀ ਆ ਜਿਹੜਾ ਉੱਥੇ ਪਾਣੀ ਨੂੰ ਲੈ ਕੇ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ ਕਿ ਪਾਣੀ ਜਿਹੜਾ ਉਹ ਮਾੜਾ ਹੋ ਜਾਵੇਗਾ, ਕਿਉਂਕਿ ਜੇ ਸੀਪਿੰਗ ਬੰਦ ਹੋ ਗਈ ਤਾਂ ਜਿਹੜਾ ਫਰੀਦਕੋਟ ਵਾਸੀਆਂ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਬਿਲਕੁਲ ਉਹ ਖਰਾਬ ਹੋ ਜਾਵੇਗਾ। Jal jivan bachao ਮੋਰਚਾ, ਤਾਂ ਇਹਨਾਂ ਦੇ ਜਿੰਨੇ ਮੈਂਬਰ ਨੇ, ਆਗੂ ਨੇ, ਅੱਧੀ ਰਾਤ ਨੂੰ ਵੀ ਇੱਥੇ ਪਹੁੰਚ ਜਾਂਦੇ ਆ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਰਾਤ ਨੂੰ ਜਿਹੜੀਆਂ ਇਹ ਨਹਿਰਾਂ ਨੂੰ ਕੰਕਰੀਟ ਦੇ ਨਾਲ ਪੱਕੀਆਂ ਕੀਤਾ ਜਾ ਰਿਹਾ ਹੈ, ਤਾਂ ਇਹਨਾਂ ਵੱਲੋਂ ਰਾਤ ਨੂੰ ਆ ਕੇ ਜਿਹੜਾ ਇਸ ਮੌਕੇ ਤੇ ਪਹੁੰਚ ਕੇ, ਗਰਾਊਂਡ ਲੈਵਲ ਤੇ ਪਹੁੰਚ ਕੇ, ਸਪੌਟ ਤੇ ਪਹੁੰਚ ਕੇ ਇਸ ਨੂੰ ਰੋਕ ਦਿੱਤਾ ਗਿਆ।
ਜਿੱਥੇ ਜਿੱਥੇ ਵੀ ਪਿੱਛੇ ਨਹਿਰਾਂ ਬਣੀਆਂ, ਨਾ ਤਾਂ ਉੱਥੇ ਕੋਈ ਦਰਖਤ ਬਚਾਇਆ ਗਿਆ ਜੀ, ਉੱਥੇ ਬੈੱਡ ਤੇ ਵੀ ਪੰਨਾ ਪਾ ਦਿੱਤਾ ਗਿਆ, ਕੰਕਰੀਟ ਪਾ ਦਿੱਤਾ ਗਿਆ, ਇਹਨੂੰ ਪਾਈਪਾਂ ਬਣਾ ਦਿੱਤਾ ਗਿਆ ਵੀ ਜਿੰਨਾ ਪਾਣੀ ਇਹ ਸੋਰਸ ਤੋਂ ਛੱਡਣ ਓਨਾ ਟੇਲ ਪੁਆਇੰਟ ਤੇ ਪਹੁੰਚ ਜੇ, ਧਰਤੀ 'ਚ ਪਾਣੀ ਨਾ ਜਾਵੇ। ਇਹ ਇੱਕ ਕੁਦਰਤੀ ਇਹੋ ਜਿਹਾ ਵਰਤਾਰਾ ਸੀ ਜਿਹਦੇ ਸਿਰ ਤੇ ਜ਼ਮੀਨ ਉਪਜਾਊ ਹੁੰਦੀ ਹੈ, ਜਿਹਦੇ ਸਿਰ ਤੇ ਧਰਤੀ ਸਿੰਜਦੀ ਹੈ। ਇਹ ਉਹੀ ਕਨੈਕਸ਼ਨ ਜਿਹੜਾ ਹੈਗਾ ਨਹਿਰ ਦੇ ਪਾਣੀ ਦਾ ਔਰ ਧਰਤੀ ਹੇਠਲੇ ਪਾਣੀ ਦਾ ਕਨੈਕਸ਼ਨ ਕੱਟ ਰਹੇ ਹੈ। ਇੱਥੇ ਜਿਹੜਾ ਬੈੱਡ ਦੇ ਉੱਪਰ ਇਹਨਾਂ ਨੇ ਕੰਕਰੀਟ ਕਰਨਾ ਸੀ, ਪੰਨਾ ਪਾਉਣਾ ਸੀਗਾ, ਇਹਨੂੰ ਪਾਈਪਾਂ ਬਣਾਉਣਾ ਸੀਗਾ, ਉਹ ਮਾਡਲ ਚੇਂਜ ਕਰਾਇਆ ਗਿਆ। ਹੁਣ ਸਿਰਫ 23 mm ਮਸਾਲਾ ਔਰ ਉੱਪਰ ਇੱਟਾਂ ਦਾ ਖੜਵੰਜਾ ਲਾਇਆ ਜਾਊਗਾ, ਉੱਪਰ ਘੋਲੂਆ ਪਾਇਆ ਜਾਊਗਾ। 70% ਪੰਜਾਬ ਦਾ ਇਹ ਹਾਲ ਹੈ ਜੀ, ਨਾ ਸਾਡਾ ਨਹਿਰੀ ਪਾਣੀ ਪੀਣ ਲਾਇਕ ਹੈ, ਨਾ ਸਾਡਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਹੈ। ਇਹ ਆਪਾਂ ਕਿਤੋਂ ਵੀ RTI ਪਾ ਕੇ ਕਢਾ ਸਕਦੇ ਹਾਂ ਰਿਪੋਰਟ। ਸਾਡੇ ਪਾਣੀ ਦੇ ਵਿੱਚ ਯੂਰੇਨੀਅਮ ਹੈ, ਨਾਈਟ੍ਰੇਟ ਹੈ, ਭਾਰੀਆਂ ਧਾਤਾਂ ਹੈ, ਜਿਨ੍ਹਾਂ ਨਾਲ ਕੈਂਸਰ ਜਾਂ ਹੋਰ ਭਿਆਨਕ ਬਿਮਾਰੀਆਂ ਹੁੰਦੀਆਂ। ਜਦੋਂ ਸਾਨੂੰ ਲੱਗਿਆ ਵੀ ਕਿਨਾਰੇ ਹੁਣ ਕੰਕਰੀਟ ਤੇ ਕਰਨੇ ਹੀ ਕਰਨਗੇ ਹੀ ਕਰਨਗੇ, ਇਹ ਸਾਡੇ ਉੱਪਰ ਦੀ ਗੱਲ ਲੰਘ ਚੁੱਕੀ ਹੈਗੀ ਹੈ, ਫਿਰ ਅਸੀਂ ਇਹਨਾਂ ਤੋਂ 3 ਸੀਪੇਜ ਵੈਲ ਲਏ ਹੈ। ਸੀਪੇਜ ਵੈਲ ਦਾ ਕੀ ਕੰਮ ਹੁੰਦਾ? ਉਹ ਨਹਿਰ ਦੇ ਵਿੱਚੋਂ ਇੱਕ 15 ਇੰਚੀ ਪਾਈਪ ਨਿਕਲੂਗੀ ਜਿਹੜੀ ਇੱਕ ਹੌਦ ਦੇ ਵਿੱਚ ਪਾਣੀ ਸਿੱਟੂਗੀ, ਉਹਦੇ ਵਿੱਚੋਂ 7.5 ਇੰਚੀ ਪਾਈਪ ਜਿਹੜੀ ਧਰਤੀ ਦੇ ਵਿੱਚ ਪਾਣੀ ਇੰਜੈਕਟ ਕਰੂਗੀ, ਉਹ 24 ਘੰਟੇ ਚੱਲਦੀ ਰਹੂਗੀ। ਜਿੰਨਾ ਕਿ ਸਾਨੂੰ ਇਸ ਚੀਜ਼ ਦਾ ਨੁਕਸਾਨ ਹੋਊਗਾ ਵੀ ਕਿਨਾਰਿਆਂ ਤੋਂ ਸਾਡੀ ਸੀਪੇਜ ਘਟੀ ਹੈਗੀ ਹੈ, ਸਾਡੀ ਉਮੀਦ ਹੈ ਵੀ ਉਸ ਚੀਜ਼ ਸਾਡੀ ਪੂਰੀ ਕਰ ਜਾਣਗੇ ਜੀ ਉਹ।
ਜੌੜੀਆਂ ਨਹਿਰਾਂ ਨੂੰ ਕੰਕਰੀਟ ਦੇ ਨਾਲ ਪੱਕੀਆਂ ਕਰਨ ਦੀ ਜਿਹੜੀ ਸਰਕਾਰ ਵੱਲੋਂ ਜਿਹੜੀ ਪਿਛਲੇ ਸਮੇਂ ਦੇ ਵਿੱਚ ਆਰਡਰ ਕੀਤੇ ਗਏ ਸੀ, ਤਾਂ ਉਹ ਨਹਿਰਾਂ ਨੂੰ ਪੱਕੀਆਂ ਕੀਤਾ ਜਾ ਰਿਹਾ। ਤੇ ਪਰ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਲਗਾਤਾਰ ਇੱਕ jal jivan bachao ਮੋਰਚਾ ਬਣਾਇਆ ਗਿਆ ਸੀਗਾ, ਤਾਂ ਉਹਨਾਂ ਦੀ ਇਹੀ ਡਿਮਾਂਡ ਸੀ ਕਿ ਫਰੀਦਕੋਟ ਦੇ ਨਾਲ ਜਿਹੜੀਆਂ ਵਿੱਚ ਦੀ ਨਹਿਰਾਂ ਲੰਘਦੀਆਂ, ਉੱਥੇ ਇਹਨੂੰ ਕੰਕਰੀਟ ਦੇ ਨਾਲ ਪੱਕੀਆਂ ਨਹੀਂ ਹੋਣ ਦਿੱਤਾ ਜਾਵੇਗਾ। ਕਾਰਨ ਸੀਗਾ ਕਿਉਂਕਿ ਫਰੀਦਕੋਟ ਵਾਸੀ ਆ ਜਿਹੜਾ ਉੱਥੇ ਪਾਣੀ ਨੂੰ ਲੈ ਕੇ ਕਾਫੀ ਦਿੱਕਤਾਂ ਆ ਰਹੀਆਂ ਸੀਗੀਆਂ ਕਿ ਪਾਣੀ ਜਿਹੜਾ ਉਹ ਮਾੜਾ ਹੋ ਜਾਵੇਗਾ, ਕਿਉਂਕਿ ਜੇ ਸੀਪਿੰਗ ਬੰਦ ਹੋ ਗਈ ਤਾਂ ਜਿਹੜਾ ਫਰੀਦਕੋਟ ਵਾਸੀਆਂ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਬਿਲਕੁਲ ਉਹ ਖਰਾਬ ਹੋ ਜਾਵੇਗਾ। ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੇ ਧਰਨੇ ਮੁਜ਼ਾਹਰੇ ਇਹਨਾਂ ਵੱਲੋਂ ਚੱਲ ਰਹੇ ਸੀਗੇ। ਤਾਂ ਇਸ ਜਗ੍ਹਾ ਨੂੰ ਜੇ ਆਪਾਂ ਗੱਲ ਕਰੀਏ, ਤਾਂ ਮਚਾਕੀ ਮੱਲ ਸਿੰਘ ਤੋਂ ਲੈ ਕੇ ਭੋਲੂ ਵਾਲਾ ਰੋਡ ਤੱਕ ਜਿਹੜਾ ਇਸ ਨੂੰ ਰੋਕਿਆ ਗਿਆ ਸੀਗਾ, ਜਿਹੜਾ ਗਰਾਊਂਡ ਲੈਵਲ ਤੇ ਥੱਲਿਓਂ ਉਸ ਨੂੰ ਕੰਕਰੀਟ ਦੇ ਨਾਲ ਪੱਕਾ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਵੱਡੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਜਿਹੜਾ jal jivan bachao ਮੋਰਚਾ, ਤਾਂ ਇਹਨਾਂ ਦੇ ਜਿੰਨੇ ਮੈਂਬਰ ਨੇ, ਆਗੂ ਨੇ, ਅੱਧੀ ਰਾਤ ਨੂੰ ਵੀ ਇੱਥੇ ਪਹੁੰਚ ਜਾਂਦੇ ਆ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਰਾਤ ਨੂੰ ਜਿਹੜੀਆਂ ਇਹ ਨਹਿਰਾਂ ਨੂੰ ਕੰਕਰੀਟ ਦੇ ਨਾਲ ਪੱਕੀਆਂ ਕੀਤਾ ਜਾ ਰਿਹਾ ਹੈ, ਤਾਂ ਇਹਨਾਂ ਵੱਲੋਂ ਰਾਤ ਨੂੰ ਆ ਕੇ ਜਿਹੜਾ ਇਸ ਮੌਕੇ ਤੇ ਪਹੁੰਚ ਕੇ, ਗਰਾਊਂਡ ਲੈਵਲ ਤੇ ਪਹੁੰਚ ਕੇ, ਸਪੌਟ ਤੇ ਪਹੁੰਚ ਕੇ ਇਸ ਨੂੰ ਰੋਕ ਦਿੱਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਸਾਰੇ ਜਿਹੜੇ ਮੈਂਬਰ ਆ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਇਹ ਮੌਕੇ ਤੇ ਆ ਕੇ ਉਹ ਜਿਹੜਾ ਕੰਕਰੀਟ ਦੇ ਨਾਲ ਇਹਨਾਂ ਵੱਲੋਂ ਠੇਕੇਦਾਰਾਂ ਵੱਲੋਂ ਪੱਕੀਆਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਸ ਨੂੰ ਪੱਟਿਆ ਜਾ ਰਿਹਾ ਹੈ। ਤੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿੱਥੇ ਠੇਕੇਦਾਰਾਂ ਦੀ ਗਲਤੀ ਹੁੰਦੀ ਹੈ ਤਾਂ ਉਹਨਾਂ ਨੂੰ ਵੱਡੇ ਜਿਹੜੇ ਜੁਰਮਾਨੇ ਇਹਨਾਂ ਵੱਲੋਂ ਕੀਤੇ ਜਾਂਦੇ ਹੈ। ਤਾਂ ਗੱਲਬਾਤ ਕਰਦੇ ਹਾਂ ਆਪਾਂ ਸ਼ੰਕਰ ਜੀ ਹੈ, ਕਿਉਂਕਿ ਇਹਨਾਂ ਦੀ ਅਗਵਾਈ ਦੇ ਹੇਠ ਜਿਹੜਾ jal jivan bachao ਮੋਰਚਾ ਚੱਲ ਰਿਹਾ ਹੈ। ਤਾਂ jal jivan bachao ਮੋਰਚਾ ਦੀ ਸਭ ਤੋਂ ਵੱਡੀ ਜਿਹੜੀ ਅਪਡੇਟ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੇ ਮੈਂਬਰ ਆ ਜਿਹੜੇ ਅੱਧੀ ਰਾਤ ਨੂੰ ਵੀ ਜਿਹੜਾ ਗਰਾਊਂਡ ਲੈਵਲ ਤੇ ਆ ਕੇ ਸਾਰੀ ਜਾਣਕਾਰੀ ਹਾਸਲ ਕਰਦੇ ਆ। ਸ਼ੰਕਰ ਜੀ, ਸਭ ਤੋਂ ਪਹਿਲਾਂ ਤਾਂ ਇਹ ਕਾਰਨ ਦੱਸੋ ਕਿਉਂ ਤੁਹਾਨੂੰ ਲੋੜ ਪਈ jal jivan bachao ਮੋਰਚਾ ਬਣਾਉਣ ਦੀ ਤੇ ਇਹ ਨਹਿਰਾਂ ਨੂੰ ਜਿਹੜਾ ਕੰਕਰੀਟ ਨਾਲ ਜਿਹੜੀ ਪੱਕੀਆਂ ਹੋ ਰਹੀਆਂ ਸੀ ਉਹਨੂੰ ਰੋਕਣ ਦੀ?
ਜੀ, ਜਿਵੇਂ ਪਿੱਛੇ ਨਹਿਰਾਂ ਬਣ ਕੇ ਆਈਆਂ, ਪਹਿਲੀ ਗੱਲ ਤਾਂ ਆਪਣੀਆਂ ਸਰਕਾਰਾਂ, ਚਾਹੇ ਕੋਈ ਵੀ ਸਰਕਾਰਾਂ ਰਹੀਆਂ, ਅਸੀਂ ਕਿਸੇ ਇੱਕ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ, ਆਪਣੇ ਪਾਣੀ ਲਈ ਸੁਹਿਰਦ ਨਹੀਂ ਹੈਗੀਆਂ। ਆਪਣੀਆਂ ਜਿੱਥੇ ਜਿੱਥੇ ਵੀ ਪਿੱਛੇ ਨਹਿਰਾਂ ਬਣੀਆਂ, ਨਾ ਤਾਂ ਉੱਥੇ ਕੋਈ ਦਰਖਤ ਬਚਾਇਆ ਗਿਆ ਜੀ, ਉੱਥੇ ਬੈੱਡ ਤੇ ਵੀ ਪੰਨਾ ਪਾ ਦਿੱਤਾ ਗਿਆ, ਕੰਕਰੀਟ ਪਾ ਦਿੱਤਾ ਗਿਆ, ਇਹਨੂੰ ਪਾਈਪਾਂ ਬਣਾ ਦਿੱਤਾ ਗਿਆ ਵੀ ਜਿੰਨਾ ਪਾਣੀ ਇਹ ਸੋਰਸ ਤੋਂ ਛੱਡਣ ਓਨਾ ਟੇਲ ਪੁਆਇੰਟ ਤੇ ਪਹੁੰਚ ਜੇ, ਧਰਤੀ 'ਚ ਪਾਣੀ ਨਾ ਜਾਵੇ। ਇਹ ਇੱਕ ਕੁਦਰਤੀ ਇਹੋ ਜਿਹਾ ਵਰਤਾਰਾ ਸੀ ਜਿਹਦੇ ਸਿਰ ਤੇ ਜ਼ਮੀਨ ਉਪਜਾਊ ਹੁੰਦੀ ਹੈ, ਜਿਹਦੇ ਸਿਰ ਤੇ ਧਰਤੀ ਸਿੰਜਦੀ ਹੈ। ਇਹ ਉਹੀ ਕਨੈਕਸ਼ਨ ਜਿਹੜਾ ਹੈਗਾ ਨਹਿਰ ਦੇ ਪਾਣੀ ਦਾ ਔਰ ਧਰਤੀ ਹੇਠਲੇ ਪਾਣੀ ਦਾ ਕਨੈਕਸ਼ਨ ਕੱਟ ਰਹੇ ਹੈ। ਉਹ ਜਦੋਂ ਪੰਜਾਬ ਦੀ ਆਪਣੇ ਜਦੋਂ ਦੇਖਿਆ ਵੀ ਘਾਣ ਹੋ ਰਿਹਾ, ਫਰੀਦਕੋਟ ਦੇ ਵਿੱਚ ਵੀ ਹੁਣ ਨਹਿਰਾਂ ਬਣਨ ਜਾ ਰਹੀਆਂ, ਸਭ ਤੋਂ ਪਹਿਲਾਂ ਸੀਰ ਸੁਸਾਇਟੀ ਨੇ ਆਪਦੀ ਆਵਾਜ਼ ਚੁੱਕੀ, ਬਾਕੀ ਸੰਸਥਾਵਾਂ ਨੇ ਸਾਥ ਦਿੱਤਾ। 93 ਸ਼ਹਿਰ ਦੀਆਂ ਸੰਸਥਾਵਾਂ ਜੀ ਜਿਹੜੀਆਂ jal jivan bachao ਮੋਰਚੇ ਦੇ ਨਾਲ ਖੜੀਆਂ, ਸੰਯੁਕਤ ਕਿਸਾਨ ਮੋਰਚਾ ਖੜਿਆ, ਸਾਰੇ MC ਸਾਹਿਬਾਨ ਖੜੇ। ਕੁੱਲ ਮਿਲਾ ਕੇ ਜੀ ਸ਼ਹਿਰ ਦੀ ਕੋਈ ਸੰਸਥਾ ਨਹੀਂ ਬਚੀ, ਕੋਈ ਸੁਹਿਰਦ ਸਾਥੀ ਨਹੀਂ ਸੀ ਜਿਹਨੇ jal jivan bachao ਮੋਰਚਾ ਦਾ ਸਾਥ ਨਹੀਂ ਦਿੱਤਾ। ਇਸੇ ਕਰਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਝੁਕਣਾ ਪਿਆ। ਇੱਥੇ ਜਿਹੜਾ ਬੈੱਡ ਦੇ ਉੱਪਰ ਇਹਨਾਂ ਨੇ ਕੰਕਰੀਟ ਕਰਨਾ ਸੀ, ਪੰਨਾ ਪਾਉਣਾ ਸੀਗਾ, ਇਹਨੂੰ ਪਾਈਪਾਂ ਬਣਾਉਣਾ ਸੀਗਾ, ਉਹ ਮਾਡਲ ਚੇਂਜ ਕਰਾਇਆ ਗਿਆ। ਹੁਣ ਸਿਰਫ 23 mm ਮਸਾਲਾ ਔਰ ਉੱਪਰ ਇੱਟਾਂ ਦਾ ਖੜਵੰਜਾ ਲਾਇਆ ਜਾਊਗਾ, ਉੱਪਰ ਘੋਲੂਆ ਪਾਇਆ ਜਾਊਗਾ।
ਇਹ ਤੁਸੀਂ ਫਰੀਦਕੋਟ ਵਾਸੀਆਂ ਵੱਲੋਂ jal jivan bachao ਮੋਰਚੇ ਵੱਲੋਂ ਇਹ ਮੰਗ ਕਿਉਂ ਰੱਖੀ? ਕਿਉਂਕਿ ਪਿਛਲੇ ਪਾਸੇ ਤਾਂ ਸਾਰੀਆਂ ਜਿਹੜੀਆਂ ਉਹਨਾਂ ਨੇ ਕੰਕਰੀਟ ਨਾਲ ਪੱਕੀਆਂ ਵੀ ਕਰਤੀਆਂ, ਬਣ ਗਈਆਂ ਪਿਛਲੇ ਏਰੀਏ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਸਾਰੇ ਵਿੱਚ, ਤੁਸੀਂ ਕਿਉਂ ਇਸ ਨੂੰ ਰੋਕਿਆ ਗਿਆ? ਕਾਰਨ ਕਿਸੇ ਦੇ ਪਿੱਛੇ?
ਸਭ ਤੋਂ ਵੱਡਾ ਕਾਰਨ ਸੀਗਾ ਜੀ ਸੀਪੇਜ, ਜਿਹੜਾ ਧਰਤੀ ਹੇਠ ਪਾਣੀ ਜਾਂਦਾ ਹੈ ਉਹੀ ਧਰਤੀ ਹੇਠਲੇ ਪਾਣੀ ਦਾ ਰੀਚਾਰਜ ਕਰਦਾ, ਉਹਦੀ ਸ਼ੁੱਧਤਾ, ਕਿਉਂਕਿ ਆਪਣਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਨਹੀਂ। ਇਹ 2013 ਦੀ ਰਿਪੋਰਟ ਹੈ ਜਲ ਸਰੋਤ ਮੰਤਰਾਲੇ ਦੀ ਵੀ ਆਪਣਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਨਹੀਂ ਹੈਗਾ।
ਇਹ ਇਕੱਲਾ ਫਰੀਦਕੋਟ ਏਰੀਏ ਦਾ ਨਹੀਂਗਾ ਕਿ ਜਾਂ ਦੂਜੇ ਏਰੀਏ ਦੇ ਵਿੱਚ ਵੀ ਪੀਣ ਲਾਇਕ ਨਹੀਂਗਾ?
ਜੀ, 70% ਪੰਜਾਬ ਦਾ ਇਹ ਹਾਲ ਹੈ ਜੀ, ਨਾ ਸਾਡਾ ਨਹਿਰੀ ਪਾਣੀ ਪੀਣ ਲਾਇਕ ਹੈ, ਨਾ ਸਾਡਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਹੈ। ਇਹ ਆਪਾਂ ਕਿਤੋਂ ਵੀ RTI ਪਾ ਕੇ ਕਢਾ ਸਕਦੇ ਹਾਂ ਰਿਪੋਰਟ। ਸਾਡੇ ਪਾਣੀ ਦੇ ਵਿੱਚ ਯੂਰੇਨੀਅਮ ਹੈ, ਨਾਈਟ੍ਰੇਟ ਹੈ, ਭਾਰੀਆਂ ਧਾਤਾਂ ਹੈ, ਜਿਨ੍ਹਾਂ ਨਾਲ ਕੈਂਸਰ ਜਾਂ ਹੋਰ ਭਿਆਨਕ ਬਿਮਾਰੀਆਂ ਹੁੰਦੀਆਂ।
ਜੇ ਨਹਿਰ ਦਾ ਪਾਣੀ ਪਿਓਰ ਇਹਦੀ ਇੱਕ ਫਿਲਟਰ ਹੋ ਕੇ ਧਰਤੀ ਦੇ ਵਿੱਚ ਜਾਣਾ ਹੈ, ਇੱਟਾਂ ਦਾ ਫਿਲਟਰ ਹੋਣਾ ਹੈ, ਥੱਲੇ ਮਿੱਟੀ ਹੈ, ਗਟਕਾ ਹੈ, ਕਈ ਤਰ੍ਹਾਂ ਦੇ ਤੱਤ ਹੈ ਜਿਹਦੇ ਵਿੱਚ ਦੀ ਫਿਲਟਰ ਹੋ ਕੇ ਥੱਲੇ ਪਾਣੀ ਜਾਂਦਾ ਹੈ ਔਰ ਉਹ ਹੇਠਲੇ ਪਾਣੀ ਦੀ ਸ਼ੁੱਧਤਾ ਥੋੜੀ ਬਹੁਤੀ ਸੁਧਾਰ ਦਿੰਦਾ ਹੈ, ਪਾਣੀ ਨੂੰ ਬਿਲਕੁਲ ਪਿਓਰ ਨਹੀਂ ਕਰ ਦਿੰਦਾ। ਔਰ ਸਾਡੀ ਮੰਗ ਤਾਂ ਇਹ ਸੀ ਜਿਹੜਾ ਕੁਦਰਤੀ ਵਰਤਾਰਾ ਉਹ ਚੱਲਦਾ ਰਹਿਣ ਤੋਂ, ਨਾ ਅਸੀਂ ਇਹਨਾਂ ਤੋਂ ਵਿਸ਼ੇਸ਼ ਪੈਕੇਜ ਮੰਗਦੇ ਸੀ ਕੋਈ। ਹਾਂ, ਜਦੋਂ ਸਾਨੂੰ ਲੱਗਿਆ ਵੀ ਕਿਨਾਰੇ ਹੁਣ ਕੰਕਰੀਟ ਦੇ ਕਰਨੇ ਹੀ ਕਰਨਗੇ ਹੀ ਕਰਨਗੇ, ਇਹ ਸਾਡੇ ਉੱਪਰ ਦੀ ਗੱਲ ਲੰਘ ਚੁੱਕੀ ਹੈਗੀ ਹੈ, ਫਿਰ ਅਸੀਂ ਇਹਨਾਂ ਤੋਂ 3 ਸੀਪੇਜ ਵੈਲ ਲਏ ਹੈ। ਸੀਪੇਜ ਵੈਲ ਦਾ ਕੀ ਕੰਮ ਹੁੰਦਾ? ਉਹ ਨਹਿਰ ਦੇ ਵਿੱਚੋਂ ਇੱਕ 15 ਇੰਚੀ ਪਾਈਪ ਨਿਕਲੂਗੀ ਜਿਹੜੀ ਇੱਕ ਹੌਦ ਦੇ ਵਿੱਚ ਪਾਣੀ ਸਿੱਟੂਗੀ, ਉਹਦੇ ਵਿੱਚੋਂ 7.5 ਇੰਚੀ ਪਾਈਪ ਜਿਹੜੀ ਧਰਤੀ ਦੇ ਵਿੱਚ ਪਾਣੀ ਇੰਜੈਕਟ ਕਰੂਗੀ, ਉਹ 24 ਘੰਟੇ ਚੱਲਦੀ ਰਹੂਗੀ। ਜਿੰਨਾ ਕਿ ਸਾਨੂੰ ਇਸ ਚੀਜ਼ ਦਾ ਨੁਕਸਾਨ ਹੋਊਗਾ ਵੀ ਕਿਨਾਰਿਆਂ ਤੋਂ ਸਾਡੀ ਸੀਪੇਜ ਘਟੀ ਹੈਗੀ ਹੈ, ਸਾਡੀ ਉਮੀਦ ਹੈ ਵੀ ਉਸ ਚੀਜ਼ ਸਾਡੀ ਪੂਰੀ ਕਰ ਜਾਣਗੇ ਜੀ ਉਹ। ਇਸੇ ਕਰਕੇ ਸਾਨੂੰ ਮੰਗ ਕਰਨੀ ਪਈ ਸੀ ਵੀ ਸਾਡੀ ਸੀਪੇਜ ਤੇ ਸਾਡੀ ਹਰਿਆਵਲ ਬਚੇ।
ਨਹੀਂ, ਜਿਵੇਂ ਹੁਣ ਪਿਛਲੇ ਪਾਸੇ ਉਹਨਾਂ ਨੇ ਪੱਕੀਆਂ ਕਰਤੀਆਂ ਨਹਿਰਾਂ, ਜੇ ਆਪਾਂ ਖੇਤਾਂ ਦੀ ਗੱਲ ਕਰੀਏ, ਖੇਤਾਂ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾਗਾ। ਇਹ ਫਰੀਦਕੋਟ ਦੇ ਜਿਹੜੇ ਸ਼ਹਿਰ ਦੇ ਵਾਸੀ ਆ, ਕਿਉਂਕਿ ਸਾਰਾ ਫਰੀਦਕੋਟ ਆ ਜਿਹੜਾ ਨਹਿਰ ਦੇ ਨਾਲ ਜਿਹੜਾ ਅਟੈਚ ਹੈ, ਤੇ ਜੇਕਰ ਲੋਕਾਂ ਦੀ ਜ਼ਿਆਦਾ ਜਿਹੜੀ ਹੈਗੀ ਹੈ ਉਹ ਨਹਿਰਾਂ ਦੇ ਕਿਨਾਰੇ ਦੇ ਨਲਕੇ ਲੱਗੇ ਆ, ਉੱਥੋਂ ਪਾਣੀ ਲੈ ਕੇ ਜਾ ਰਹੇ ਆ। ਇਸ ਕਰਕੇ ਤੁਹਾਨੂੰ ਇਹ ਮੋਰਚਾ ਬਣਾਉਣਾ ਪਿਆ, ਇਸ ਕਰਕੇ ਜਿਹੜੀ ਆ ਡਿਮਾਂਡ ਕਰਨੀ ਪਈ, ਇਸ ਕਰਕੇ ਜਿਹੜਾ ਸਰਕਾਰ ਦੇ ਸਾਹਮਣੇ ਮੰਗਾਂ ਰੱਖਣੀਆਂ ਪਈਆਂ ਤੁਹਾਨੂੰ।
ਮੰਗਾਂ ਇਸ ਕਰਕੇ ਰੱਖਣੀਆਂ ਪਈਆਂ ਜੀ, ਸਾਡੇ ਅੱਜ ਦੇ ਹਾਲਾਤ ਇਹ ਹੈ, ਨਾ ਤਾਂ ਸਾਡਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਹੈ, ਨਾ ਆਪਣਾ ਨਹਿਰੀ ਪਾਣੀ ਆਪਣੇ ਤੱਕ ਪਹੁੰਚ ਰਿਹਾ। ਕਿਉਂ ਨਹੀਂ ਪਹੁੰਚ ਰਿਹਾ? ਸਾਡਾ ਵਾਟਰ ਵਰਕਸ ਆਊਟਡੇਟ ਹੋ ਚੁੱਕਿਆ ਜੀ। ਜੇ ਉਹ ਪਾਣੀ ਦੇ ਸਕਦਾ ਤਾਂ ਸਿਰਫ 27% ਆਬਾਦੀ ਨੂੰ ਪਾਣੀ ਦੇ ਸਕਦਾ, ਬਾਕੀ ਆਬਾਦੀ ਨੂੰ ਪਾਣੀ ਕਿੱਥੋਂ ਪ੍ਰੋਵਾਈਡ ਕਰਦੇ ਆ? ਨਹਿਰਾਂ ਦੇ ਨਾਲ ਨਾਲ ਬੋਰ ਕਰਕੇ। ਜੇ ਨਹਿਰਾਂ ਦੇ ਨਾਲ ਨਾਲ ਬੋਰ ਕਰਕੇ ਪਾਣੀ ਪ੍ਰੋਵਾਈਡ ਕਰ ਰਹੇ, ਇਹਦਾ ਮਤਲਬ ਪ੍ਰਸ਼ਾਸਨ ਆਪ ਮੰਨਦਾ, ਮਹਿਕਮਾ ਆਪ ਮੰਨਦਾ ਵੀ ਜਿਹੜਾ ਪਾਣੀ ਪੀਣ ਲਾਇਕ ਹੈ ਉਹ ਨਹਿਰਾਂ ਦੇ ਨਾਲ ਨਾਲ ਹੀ ਹੈ ਸੀਪੇਜ ਕਾਰਨ। ਸਾਰੇ ਬੋਰ ਇਸੇ ਕਰਕੇ ਇੱਥੇ ਕੀਤੇ ਗਏ ਹੈਗੇ ਆ। ਜੇ ਇਹ ਨਲਕੇ ਕੰਮ ਕਰ ਰਹੇ ਸੀਗੇ, ਸਾਰੇ ਸ਼ਹਿਰ ਦੇ ਲੋਕ ਇੱਥੇ ਪਾਣੀ ਪੀਣ ਆ ਰਹੇ ਸੀਗੇ। ਹੁਣ ਜਦੋਂ ਨਹਿਰ ਚੱਲ ਰਹੀ ਸੀ ਉਹਦਾ TDS level ਸੀਗਾ 100, 150, ਹੱਦ 200। ਹੁਣ ਜੇ ਆਪਾਂ ਉਹਦਾ TDS check ਕਰ ਲਈਏ ਤਾਂ 1000 ਤੋਂ ਉੱਪਰ ਜਾ ਚੁੱਕਿਆ ਹੈਗਾ, ਕਿਉਂਕਿ ਇੱਕ ਮਹੀਨਾ ਨਹੀਂ ਹਜੇ ਹੋਇਆ ਬੰਦੀ ਆਈ ਨੂੰ। ਜੇ ਇੰਨੀ ਦੇਰ ਦੇ ਵਿੱਚ ਹੀ ਆਪਣਾ ਪਾਣੀ TDS level 150 ਤੋਂ 1000 ਤੇ ਪਹੁੰਚ ਗਿਆ ਤੇ ਆਪਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਇਹ ਨਹਿਰਾਂ ਦੀ ਵੈਲਿਊ ਕੀ ਸੀ, ਇਸ ਸੀਪੇਜ ਦੀ ਵੈਲਿਊ ਕੀ ਹੈ ਸਾਡੇ ਲਈ ਜੀ।
ਸਰਕਾਰ ਸਹਿਮਤ ਕਿਵੇਂ ਹੋਈ ਤੁਹਾਡੇ ਨਾਲ? ਕਿਉਂਕਿ ਜਿਹੜਾ ਇਹ ਸਾਈਡਾਂ ਦੇ ਉੱਤੇ ਵੱਡੇ ਵੱਡੇ ਦਰਖਤ ਲੱਗੇ ਆ, ਪਿਛਲੇ ਪਾਸੇ ਵੀ ਜੇਕਰ ਉਹ ਨਹੀਂ ਪੱਟੇ ਜਾਂਦੇ ਸੀ ਤਾਂ ਇਹ ਨਹਿਰਾਂ ਪੱਕੀਆਂ ਨਹੀਂ ਹੋਣੀਆਂ ਸੀ ਉਹਨਾਂ ਵੱਲੋਂ। ਤੇ ਤੁਸੀਂ ਇਹ ਜਿਹੀ ਕਿਹੜੀ ਮੰਗ ਉਹਨਾਂ ਦੇ ਸਾਹਮਣੇ ਰੱਖਤੀ, ਤੁਸੀਂ ਕਿਹੜੀ ਹਦਾਇਤ ਜਾਰੀ ਕਰਤੀ ਆਪਦੇ ਵੱਲੋਂ, ਮੋਰਚੇ ਵੱਲੋਂ ਵੀ ਕਿ ਨਾ ਤਾਂ ਦਰਖਤ ਅਸੀਂ ਪੱਟਣ ਦੇਵਾਂਗੇ ਔਰ ਨਾ ਜਿਹੜੀ ਹੈਗੀ ਆ ਥੱਲੇ ਕੰਕਰੀਟ ਦੇ ਨਾਲ ਉਹਨੂੰ ਪੱਕੀਆਂ ਹੋਣ ਦੇਵਾਂਗੇ? ਸਹਿਮਤ ਕਿਵੇਂ ਹੋਈ ਤੁਹਾਡੇ ਨਾਲ ਪ੍ਰਸ਼ਾਸਨ ਜਾਂ ਸਰਕਾਰ?
ਕੋਈ ਸੌਖੇ ਸਹਿਮਤ ਨਹੀਂ ਹੋਏ ਜੀ। ਸਾਨੂੰ 3.5 ਸਾਲ ਹੋ ਗਏ ਇਸ ਚੀਜ਼ ਤੇ ਲੱਗਿਆਂ ਨੂੰ। ਸਾਨੂੰ ਵੀ ਹਰ ਤਰੀਕੇ ਨਾਲ ਦਬਾਇਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ, ਜੋ ਕਰ ਸਕਦਾ ਸੀ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਵੀ ਬਣਾਇਆ ਹੈਗਾ। ਅਖੀਰ ਜਦੋਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਲੱਗਿਆ ਵੀ ਨਹੀਂ, ਇਹ ਨਹੀਂ ਝੁਕ ਰਹੇ ਕਿਸੇ ਵੀ ਹਾਲਤ ਦੇ ਵਿੱਚ, ਫਿਰ ਇਹਨਾਂ ਨੂੰ ਇੱਕ ਟੇਬਲ ਤੇ ਸਾਡੇ ਨਾਲ ਆਉਣਾ ਪਿਆ। ਅਸੀਂ ਜਿਹੜੀ ਚੀਜ਼ ਇਹ ਗੱਲ ਕਰਦੇ ਸੀਗੇ ਜੀ ਸਾਨੂੰ ਮਸ਼ੀਨਰੀ ਚੱਲਣ ਵਾਸਤੇ ਇੰਨੀ ਜਗ੍ਹਾ ਚਾਹੀਦੀ ਹੈ, ਅਸੀਂ ਉਸ ਜਗ੍ਹਾ ਨੂੰ ਕਿਵੇਂ ਘਟਾ ਸਕਦੇ ਸੀਗੇ, ਕਿਹੜੀ ਤਰ੍ਹਾਂ ਦੀ ਮਸ਼ੀਨਰੀ ਇੱਥੇ ਆਪਾਂ ਇੰਟਰੋਡਿਊਸ ਕਰ ਸਕਦੇ ਸੀ ਵੀ ਜੀ ਆਹ ਮਸ਼ੀਨਰੀ ਇੱਥੇ ਲਿਆਓ ਜਿਹਦੇ ਨਾਲ ਆਪਾਂ ਨੂੰ ਜਗ੍ਹਾ ਘੱਟ ਲੱਗੂਗੀ, ਉਸ ਤਰੀਕੇ ਨਾਲ ਇੱਕ ਟੇਬਲ ਤੇ ਬੈਠ ਕੇ ਇਹਨਾਂ ਨੂੰ ਖਾਕਾ ਤਿਆਰ ਕਰਕੇ ਦਿੱਤਾ ਗਿਆ। ਇੱਕ ਇਹੋ ਜਿਹਾ ਮਾਡਲ ਤਿਆਰ ਕਰਤਾ ਵੀ ਜੇ ਪੰਜਾਬ 'ਚ ਹੁਣ ਕੋਈ ਨਹਿਰ ਬਣੂਗੀ ਤਾਂ ਬੈੱਡ ਜੇ ਕੰਕਰੀਟ ਦਾ ਬਣ ਜਾਂਦਾ ਤਾਂ ਉੱਥੋਂ ਦੇ ਲੋਕਾਂ ਦੀ ਕਮੀ ਹੋ ਸਕਦੀ ਹੈ ਜਿਨ੍ਹਾਂ ਨੇ ਆਵਾਜ਼ ਨਹੀਂ ਚੁੱਕੀ। ਜਿੱਥੇ ਵੀ ਆਵਾਜ਼ ਚੁੱਕੂਗੀ, ਤੁਹਾਡੇ ਵਾਸਤੇ ਇੱਕ ਮਾਡਲ ਖੜਾ ਹੋ ਗਿਆ ਜੀ, ਜਿਹ 'ਚ 23 mm ਮਸਾਲਾ ਪਊਗਾ ਤੇ ਖੜਵੰਜੇ 'ਚ ਇੱਟ ਲੱਗੂਗੀ, ਤੁਹਾਡੀ ਸੀਪੇਜ ਵੀ ਬਚੂਗੀ, ਤੁਹਾਡੀ ਹਰਿਆਵਲ ਵੀ ਬਚੂਗੀ। ਇਹਨਾਂ ਨੂੰ ਕੰਮ ਕਰਨ ਵਾਸਤੇ ਸਿਰਫ 15 ਫੁੱਟ ਚਾਹੀਦੇ ਹੁੰਦੇ ਆ, ਪਰ ਇਹ 20 ਫੁੱਟ 30 ਫੁੱਟ ਤੱਕ ਸਾਰੇ ਦਰਖਤ ਪੱਟ ਦਿੰਦੇ ਹੈਗੇ ਆ, ਜਦੋਂ ਕਿ ਉਹ ਬਚਾਏ ਜਾ ਸਕਦੇ ਆ। ਮਾਡਲ ਤੁਹਾਡੇ ਸਾਹਮਣੇ ਹੈ ਜੀ, ਫਰੀਦਕੋਟ ਦੇ ਵਿੱਚ ਆ ਕੇ ਆਪਾਂ ਦੇਖ ਸਕਦੇ ਆ। ਅੱਗੇ ਵੀ ਲੋਕਾਂ ਨੂੰ ਸਾਡੀ ਇਹ ਪੀਣ ਵਾਲੇ ਪਾਣੀ ਔਰ ਹਰਿਆਵਲ ਪ੍ਰਤੀ ਸੁਹਿਰਦ ਹੋਵੋ। ਅੱਗੇ ਆਉਣ ਵਾਲੇ ਬੱਚਿਆਂ ਨੂੰ ਜੇ ਆਪਾਂ ਕੁਝ ਦੇ ਸਕਦੇ ਹਾਂ ਤੇ ਆਹੀ ਚੀਜ਼ਾਂ ਘਰ ਬਾਹਰ ਇੱਥੇ ਪਏ ਰਹਿ ਜਾਣੀਆਂ। ਜੇ ਤੁਹਾਡੇ ਕੋਲ ਪੀਣ ਲਾਇਕ ਪਾਣੀ ਨਾ ਹੋਇਆ, ਤੁਹਾਡੇ ਸਾਫ਼ ਸ਼ੁੱਧ ਸਾਹ ਲੈਣ ਲਾਇਕ ਹਵਾ ਨਾ ਹੋਈ, ਤੇ ਤੁਹਾਡੇ ਪੱਲੇ ਕੀ ਰਹਿ ਜਾਣਾ?
ਸ਼ੰਕਰ ਜੀ, ਇੱਕ ਹੋਰ ਗੱਲ ਸਾਹਮਣੇ ਆਈ ਹੈ, ਜਿੱਥੇ ਵੀ ਕਿਤੇ ਮਾੜਾ ਦਰਖਤ ਦਾ ਕਿਸੇ ਦਾ ਨੁਕਸਾਨ ਹੋ ਜਾਂਦਾ, ਤੁਸੀਂ ਨਾਲ ਦੀ ਨਾਲ ਉਹਨਾਂ ਨੂੰ ਜੁਰਮਾਨਾ ਕਰ ਦਿੰਦੇ ਆ, ਠੇਕੇਦਾਰਾਂ ਨੂੰ ਜੁਰਮਾਨੇ ਭਰਨੇ ਵੀ ਪੈਂਦੇ ਆ, ਔਰ ਇਸ ਦੇ ਪਿੱਛੇ ਠੇਕੇਦਾਰ ਤੁਹਾਨੂੰ ਸਹਿਮਤ ਹੋ ਜਾਂਦੇ ਤੁਹਾਡੇ ਨਾਲ ਜੁਰਮਾਨਾ ਭਰਨ ਲਈ, ਜਾਂ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਸਾਹਮਣੇ ਮੰਗ ਰੱਖਦੇ ਆ ਵੀ ਕਹੇ ਅਸੀਂ ਜੁਰਮਾਨਾ ਨਹੀਂ ਭਰਨਾਗਾ, ਤੇ ਫਿਰ ਵੀ ਤੁਸੀਂ ਜੁਰਮਾਨਾ ਭਰਵਾਉਣੇ ਆ?
ਜੀ, ਇਹਦੇ 'ਚ ਕੀ ਹੁੰਦਾ ਸਰ, ਸਭ ਪ੍ਰੈਸ਼ਰ ਗੇਮ ਹੁੰਦੀ ਹੈ ਜੀ। ਹੁਣ ਇਹਨਾਂ ਨੂੰ ਸਮਾਂ ਮਿਲਿਆ ਬਹੁਤ ਘੱਟ, ਉਸ ਸਮੇਂ ਸੀਮਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੰਮ ਪੂਰਾ ਹੋਊਗਾ, ਪਰ ਚਲੋ ਉਮੀਦ ਕਰਦੇ ਹਾਂ ਜੀ ਇਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਜਦੋਂ ਕੋਈ ਦਰਖਤ ਤੇ ਬੂਮ ਵੱਜ ਜਾਂਦਾ, ਨੁਕਸਾਨ ਹੋ ਜਾਂਦਾ, ਕੋਈ ਜੁਰਮਾਨਾ ਭਰ ਕੇ ਖੁਸ਼ ਨਹੀਂ ਹੁੰਦਾ। ਜਦੋਂ ਇਹਨਾਂ ਨੂੰ ਕਿਹਾ ਜਾਂਦਾ ਵੀ ਜੇ ਅਸੀਂ ਤੁਹਾਡੇ ਨਾਲ ਸਹਿਯੋਗ ਕਰ ਸਕਦੇ ਹਾਂ, ਤੁਹਾਡੀ ਗਲਤੀ ਹੈ, ਗਲਤੀ ਤੁਹਾਨੂੰ ਮੰਨਣੀ ਪਊਗੀ, ਇਹਨਾਂ ਨੂੰ ਗਲਤੀ ਦਾ ਅਹਿਸਾਸ ਕਰਾਇਆ ਜਾਂਦਾ। ਪਹਿਲਾਂ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ 11,885 ਰੁਪਏ ਜੁਰਮਾਨਾ ਪਵਾ ਕੇ ਦਿੱਤਾ। ਉਸ ਤੋਂ ਬਾਅਦ ਸਾਨੂੰ ਇੱਕ ਮਹਿਸੂਸ ਹੋਇਆ ਵੀ ਇਹੀ ਚੀਜ਼ਾਂ ਆਪਾਂ ਮਹਿਕਮਿਆਂ ਨੂੰ ਦੇਈ ਜਾਂਦੇ ਹਾਂ, ਉੱਥੇ ਕੀ ਪਤਾ ਸਹੀ ਢੰਗ ਨਾਲ ਲੱਗਦਾ ਪੈਸਾ ਕਿ ਨਹੀਂ ਲੱਗਦਾ। ਦੂਸਰਾ ਜਿਹੜਾ ਜੁਰਮਾਨਾ ਕਰਾਇਆ ਗਿਆ ਜੀ, ਇੱਥੇ ਇੱਕ ਬੇਸਹਾਰਾ ਜਿਹੜੇ ਆਪਣੇ ਸੜਕਾਂ ਤੇ ਤੁਰੇ ਫਿਰਦੇ ਹੈਗੇ ਆ, ਉੱਥੇ ਉਹਨਾਂ ਨੂੰ ਖਾਣਾ ਦਾਣਾ ਦਿੱਤਾ ਜਾਂਦਾ ਹੈਗਾ ਜੀ, ਉਹਨਾਂ ਨੂੰ ਖਾਣੇ ਵਾਸਤੇ 10,000 ਰੁਪਇਆ ਕਰਵਾਇਆ ਗਿਆ। ਕੱਲ ਆਪਣੇ ਪੁਰਾਣੀ ਦਾਣਾ ਮੰਡੀ 'ਚ ਇੱਕ ਸੜੇ ਦੀ ਦਵਾਈ ਬਣਾਈ ਜਾਂਦੀ ਹੈ, ਜਿਹੜੀ ਬਿਲਕੁਲ ਮੁਫਤ ਕਈ ਦਹਾਕਿਆਂ ਤੋਂ ਲਾਈ ਜਾਂਦੀ ਹੈ, ਉਹਨਾਂ ਦੀ 1 ਸਾਲ ਦੀ ਦਵਾਈ ਬਣਵਾ ਕੇ ਦਿੱਤੀ ਗਈ ਹੈਗੀ ਹੈ। ਅੱਜ 5100 ਰੁਪਇਆ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ, 51,000 ਸੌਰੀ 51,000 ਰੁਪਏ ਜੁਰਮਾਨਾ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ ਨੂੰ ਦਵਾਇਆ ਗਿਆ, ਜਿਹੜਾ ਕੈਂਸਰ ਪੇਸ਼ੈਂਟ ਆਪਣਾ ਪੇਸ਼ੈਂਟ ਹੈਗੇ ਆ, ਉਹਨਾਂ ਦੇ ਨਾਲ ਆਏ ਹੁੰਦੇ ਆ, ਜਾਂ ਮੈਡੀਕਲ ਦੇ ਵਿੱਚ ਮਰੀਜ਼ ਦੇ ਨਾਲ ਜਿਹੜੇ ਆਏ ਹੁੰਦੇ ਆ, ਉਹਨਾਂ ਨੂੰ ਉੱਥੇ ਖਾਣਾ ਪਹੁੰਚਾਉਂਦੇ ਆ, ਚਾਹੇ ਪ੍ਰਾਈਵੇਟ ਹਸਪੀਟਲ ਹੈ ਚਾਹੇ ਸਰਕਾਰੀ ਹੈ। ਬਹੁਤ ਵੱਡਾ ਰੋਲ ਹੈ ਮਾਤਾ ਖੀਵੀ ਜੀ ਗੁਰਦੁਆਰਾ ਸਾਹਿਬ ਦਾ। 51,000 ਰੁਪਇਆ ਉੱਥੇ ਉਹਨਾਂ ਦੇ ਅੱਜ ਭਰਵਾਇਆ ਗਿਆ, ਜਿਹੜਾ ਸ਼ਾਮ ਤੱਕ ਰਸੀਦ ਆ ਜਾਊਗੀ।
ਤੁਸੀਂ ਸਾਰੀ ਰਾਤ ਤੁਹਾਡੇ ਮੈਂਬਰ ਤੁਰੇ ਫਿਰਦੇ ਆ, ਤੁਸੀਂ ਆਪਦੇ ਖਾਤੇ ਦੇ ਵਿੱਚ ਜੁਰਮਾਨਾ ਕਿਉਂ ਨਹੀਂ ਪਵਾਉਂਦੇ ਫਿਰ?
ਨਹੀਂ ਜੀ, ਜਦੋਂ Jal jivan bachao ਮੋਰਚਾ ਫਾਰਮ ਕੀਤਾ ਗਿਆ ਸੀਗਾ, ਸਾਡੀ ਪਹਿਲੀ ਕੋਸ਼ਿਸ਼ ਇਹੀ ਸੀ, ਜਦੋਂ ਸਾਨੂੰ ਐਜੀਟੇਸ਼ਨ ਲਈ ਪੈਸੇ ਦੀ ਲੋੜ ਪਈ, ਦਰੀਆਂ ਵੀ ਆਉਣੀਆਂ ਸੀ, ਮਾਈਕ ਵੀ ਲੱਗਦੇ ਐ, ਇੱਥੇ ਅਸੀਂ ਬੈਠੇ ਵੀ ਰਹੇ ਹਾਂ ਇੱਕ ਮਹੀਨਾ। ਅਸੀਂ ਬਾਜ਼ਾਰ ਦੇ ਵਿੱਚ 20-20 30-30 ਰੁਪਏ ਦੀਆਂ ਪਰਚੀਆਂ ਕੱਟੀਆਂ ਜੀ, ਅਸੀਂ ਕਿਸੇ ਤੋਂ 100 ਰੁਪਿਆ ਵੀ ਇਕੱਠਾ ਨਹੀਂ ਲਿਆ। ਜੇ ਕਿਸੇ ਨੇ ਆਪਦੀ ਸ਼ਰਧਾ ਨਾਲ ਦੇਤਾ ਹੋਊਗਾ ਤਾਂ ਗੱਲ ਵੱਖਰੀ ਹੈ। ਸਾਡੀ ਕੋਸ਼ਿਸ਼ ਇਹੀ ਲਵਾਂਗੇ, ਇੱਕ ਤਾਂ ਸਾਡੇ ਮੋਰਚੇ ਦਾ ਪ੍ਰਚਾਰ ਹੋ ਰਿਹਾ, ਅਸੀਂ ਵੱਧ ਤੋਂ ਵੱਧ ਬੰਦਿਆਂ ਤੱਕ ਪਹੁੰਚ ਕੀਤੀ ਹੈ ਜੀ, ਪਰ ਕਿਸੇ ਤੋਂ ਮੋਰਚੇ ਦੇ ਵਿੱਚ ਕਿਸੇ ਰੂਪ ਦੇ ਵਿੱਚ ਕੋਈ ਪੈਸਾ ਨਹੀਂ ਲਿਆ ਜਾਂਦਾ ਜੀ, ਨਾ ਹੀ ਅਸੀਂ ਲਿਆ ਤੇ ਨਾ ਹੀ ਅਸੀਂ ਲਵਾਂਗੇ। ਜਿੱਥੇ ਸਾਨੂੰ ਲੋੜ ਹੋਊਗੀ ਅਸੀਂ ਸ਼ਹਿਰ ਵਾਲਿਆਂ ਨੂੰ ਆਪ ਕਾਲ ਦੇਵਾਂਗੇ ਜੀ, ਸਾਨੂੰ ਇੱਥੇ ਦਰੀਆਂ ਚਾਹੀਦੀਆਂ ਐਜੀਟੇਸ਼ਨ ਵਾਸਤੇ, ਸਾਨੂੰ ਜਿਸ ਚੀਜ਼ ਦੀ ਲੋੜ ਹੈ। ਸਾਨੂੰ ਸ਼ਹਿਰ ਨਿਵਾਸੀ ਜਦੋਂ ਵੈਸੇ ਹੀ ਦੇਈ ਜਾਂਦੇ, ਸਾਨੂੰ ਪੈਸੇ ਦੀ ਕੀ ਲੋੜ ਹੈ ਜੀ।
ਸਮਾਜ ਸੇਵੀ ਜਥੇਬੰਦੀਆਂ ਠੋਕ ਕੇ ਖੜੀਆਂ ਨਾਲ ਫਿਰ।
ਹਾਂਜੀ, ਇਹਦੇ ਵਿੱਚ ਬਈ ਆਪਣੇ ਜਿੰਨੀਆਂ ਵੀ ਕੋਈ ਯੂਨੀਅਨ ਹੈ, ਚਾਹੇ ਆਪਣੇ ਸੁਸਾਇਟੀਆਂ, ਚਾਹੇ ਕਿਸੇ ਵੀ ਕਿੱਤੇ ਨਾਲ ਜੋ ਵੀ ਹੈ, ਸ਼ਹਿਰ ਵਾਸੀ ਵੀ ਆਉਂਦੇ ਆ। ਇਹਦੇ ਵਿੱਚ 93 ਜਿਹੜੀਆਂ ਸੁਸਾਇਟੀਆਂ ਹੈਗੀਆਂ ਜੀ। ਸਮਾਜ ਸੇਵੀਆਂ ਦਾ ਤਾਂ ਚਲੋ ਫਰਜ਼ ਬਣਦਾ ਹੀ ਹੈ, ਬਾਕੀ ਇਹ ਇਕੱਲੇ ਇਕੱਲੇ ਜਾਣੇ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਸ਼ਹਿਰ ਵਾਸੀ ਦੀ। ਇਹ ਆਪਾਂ ਨੂੰ ਆਪ ਨੂੰ ਹੀ ਆਉਣਾ ਚਾਹੀਦਾ ਉੱਠ ਕੇ ਜੀ ਇਸ ਲਈ।
ਤਾਂ ਕਿਸਾਨ ਯੂਨੀਅਨ ਦੇ ਆਗੂ ਵੀ ਇੱਥੇ ਸਾਡੇ ਨਾਲ ਮੌਜੂਦ ਨੇ। ਕਿਸਾਨ ਜਥੇਬੰਦੀਆਂ ਦੇ ਬਾਈ ਜੀ ਬੜਾ ਠੋਕ ਕੇ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਜੇ ਆਪਾਂ ਕਰੀਏ ਪੂਰੇ ਪੰਜਾਬ ਦੇ ਮੁੱਦੇ ਹੋਣ, ਕਿਸਾਨ ਜਥੇਬੰਦੀਆਂ ਠੋਕ ਕੇ ਨਾਲ ਖੜਦੀਆਂ, ਤੇ ਇਸ ਚੀਜ਼ ਦੇ ਵਿੱਚ ਤੁਹਾਡਾ ਬਹੁਤ ਵੱਡਾ ਜਿਹੜਾ ਸਹਿਯੋਗ ਹੈ, ਕਿਉਂਕਿ ਜੇ ਰਾਤ ਨੂੰ ਲੋੜ ਪੈਂਦੀ ਹੈ ਤਾਂ ਤੁਸੀਂ ਰਾਤ ਨੂੰ ਅੱਧੀ ਰਾਤ ਨੂੰ ਵੀ ਪਹੁੰਚ ਜਾਂਦੇ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਰੂਰੀ ਆ, ਲੋੜ ਆ ਇੱਥੇ ਖੜਨ ਦੀ। ਜੇ ਇੱਥੇ ਨਹੀਂ ਖੜਦੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦਿਸਦਾ ਸੀਗਾ ਕਿ ਸਾਡੀ ਮੌਤ ਤਾਂ ਨਿਰਭਰ ਹੈ, ਕਿ ਮੌਤ ਤਾਂ ਹੋਣੀ ਹੋਣੀ ਆ। ਫਿਰ ਮੌਤ ਨਾਲੋਂ ਚੰਗਾ ਆਪਾਂ ਸੰਘਰਸ਼ ਗਿਣਦੇ ਹਾਂ ਕਿ ਸੰਘਰਸ਼ ਜ਼ਰੂਰੀ ਆ। ਜੇ ਇੱਥੇ ਅੱਜ ਕੰਕਰੀਟੀਕਰਨ ਥੱਲੇ ਹੋਇਆ, ਹਰਕਤ ਇਹਨਾਂ ਨੇ ਕੀਤੀ, ਉਹ ਵੀ ਰਾਤ ਨੂੰ ਕੀਤੀ, ਤੇ ਆਪਾਂ ਇਹ ਕਵਾਂਗੇ ਕਿ ਜਾਣਬੁੱਝ ਕੇ ਕੀਤੀ। ਇਹਨਾਂ ਨੂੰ ਆਏ ਸੀ ਵੀ ਜੇ ਇੱਥੇ ਹੋ ਜੇ, ਇੱਥੇ ਹੋ ਜੇ, ਮੁੜ ਕੇ ਦੂਜੇ ਵੀ ਠੇਕੇਦਾਰ ਕਹਿ ਦੇਣਗੇ ਉੱਥੇ ਵੀ ਹੋਇਆ, ਫਿਰ ਅਸੀਂ ਵੀ ਕਰ ਦਿਆਂਗੇ। ਇਹ ਪਿੱਛੋਂ ਇਹਨਾਂ ਨੂੰ ਦੱਸਿਆ ਗਿਆ ਹੁੰਦਾ ਵੀ ਤੁਸੀਂ ਇਹੋ ਜਿਹੀਆਂ ਹਰਕਤਾਂ ਕਰ ਕਰਕੇ ਵੇਖੋ ਵੀ ਕਿੱਥੇ ਕੁ ਗੱਲ ਖੜਦੀ ਹੈ।
ਇਹ ਜਿਹੜੀ ਹਰਕਤ ਕਰਦੇ ਆ ਰਾਤ ਨੂੰ ਹੀ ਕਰਦੇ ਆ ਫਿਰ ਇਹ?
ਦੇਖੋ, ਰਾਤ ਨੂੰ ਹੋਈ ਹੈ। ਜਿਹੜੀ ਪਹਿਲਾਂ ਹਰਕਤ ਹੋਈ ਸੀ ਪੁਲ ਦੇ ਪਰਲੇ ਪਾਸੇ, ਉਦੋਂ ਰੌਲਾ ਪਿਆ ਸੀ। ਉਦੋਂ ਜਿਹੜਾ ਥੱਲੇ ਇਹਨਾਂ ਨੇ ਸਪੋਰਟ ਦੇਣੀ ਸੀ, ਉਹ ਇੱਕ ਇੱਕ ਫੁੱਟ ਦੀ ਪ੍ਰੋਜੈਕਟ ਰਿਪੋਰਟ ਦੇ ਵਿੱਚ ਗੱਲ ਹੋਈ ਸੀ। ਉਹ ਸਪੋਰਟ ਇਹਨਾਂ ਨੇ ਕਿਤੇ 2.5 ਫੁੱਟ, ਕਿਤੇ 3 ਫੁੱਟ, ਕਿਤੇ 4 ਫੁੱਟ ਤੱਕ ਦਿੱਤੀ। ਉਹ ਪਟਾਈ, ਉਹ ਵੀ ਰਾਤ ਨੂੰ। ਮਤਲਬ ਰਾਤ ਨੂੰ ਕਿਉਂ ਕਰਦੇ, ਫਿਰ ਦਿਨੇ ਕਰ ਲੈਣ।
ਤੁਹਾਡੇ ਸਾਰੇ ਮੈਂਬਰ ਰਾਤ ਨੂੰ ਤੁਰੇ ਫਿਰਦੇ ਆ, ਫਿਰ ਇਹ ਨਿਗਰਾਨੀ ਰੱਖ ਰਹੇ ਆ ਪੂਰੀ ਇੱਥੇ?
ਦੇਖੋ, ਜ਼ਿਆਦਾਤਰ ਨਿਗਰਾਨ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਪਾਏ ਗਏ ਆ ਸਾਡੇ ਵੱਲੋਂ, ਉਹ ਨਹਿਰ ਦੇ ਨਾਲ ਨਾਲ ਦੇ ਪਾਏ ਗਏ ਆ ਕਿ ਜਿੱਥੇ ਜਿੱਥੇ ਜਿਹਦਾ ਜਿਹਦਾ ਨੇੜੇ ਨੇੜੇ ਘਰ ਹੈਗਾ, ਸ਼ੁਰੂ ਤੋਂ ਤੁਰਿਆ ਹੋਇਆ, ਉਹ ਹਮੇਸ਼ਾ ਧਿਆਨ ਰੱਖਦੇ ਆ। ਬਾਕੀ ਨਹਿਰ ਦੇ ਨਾਲ ਨਾਲ ਦੇ ਜਿਹੜੇ ਸ਼ਹਿਰ ਵਾਸੀ ਹੋਰ ਸਹਿਯੋਗੀ ਆ। ਹੁਣ ਜਿਹੜਾ ਆਹ ਕੰਮ ਆ, ਇਹ ਨਿਗਰਾਨ ਕਮੇਟੀ ਨੂੰ ਨਹੀਂ, ਇਹ ਸ਼ਹਿਰ ਵਾਸੀ ਕੋਈ ਨੌਜਵਾਨ ਸੀਗਾ, ਉਹਨੇ ਲਾਈਵ ਕਰਕੇ ਸਾਨੂੰ ਦੱਸਿਆ, ਮੌਕੇ ਤੇ ਪਹੁੰਚੇ ਸਾਰੇ। ਫੇਰ ਕਿਤੇ ਆਹ ਦੇਖ ਲਓ ਤੁਸੀਂ, ਕੰਕਰੀਟੀਕਰਨ ਜਿਹੜਾ ਇਹ ਹੋਇਆ ਸੀ, ਇਹ ਪਟਾ ਦਿੱਤਾ ਗਿਆ। ਤੇ ਜੇ ਇਹ ਮੰਨ ਲਓ ਐਂ ਰਹਿ ਜਾਂਦਾ ਨਾ ਪਟਾਉਂਦੇ, ਤਾਂ ਉਮੀਦ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸ਼ਹਿਰ ਵਾਸੀਆਂ ਨੇ ਵੀ ਕਹਿਣਾ ਸੀ, ਯਾਰ ਤੁਸੀਂ ਕੀ ਧਿਆਨ ਰੱਖਿਆ। ਹਾਲਾਂਕਿ ਅਸੀਂ ਸਿਰਫ ਆਪਦਾ ਫਰਜ਼ ਨਿਭਾ ਕੇ ਫਿਊਚਰ ਜਿਹੜਾ ਚੰਗਾ ਹੋ ਜੇ ਬੱਚਿਆਂ ਦਾ, ਉਹਦੇ ਕਰਕੇ, ਪਾਣੀ ਸ਼ਹਿਰ ਦਾ ਚੰਗਾ ਰਵੇ ਉਹਦੇ ਕਰਕੇ, ਕੋਈ ਸਾਡਾ ਮਤਲਬ ਦੂਜੂ ਮਨੋਰਥ ਨਹੀਂ ਹੈਗਾ ਕਿ ਜੇ ਵਿੱਚੋਂ ਅਸੀਂ ਕੁਛ ਕਮਾ ਲਈਏ ਜਾਂ ਐਂ ਕਰ ਲਈਏ। ਜਾਂ ਅਸੀਂ ਤਾਂ ਖਰਚਾ ਵੀ ਸਾਰੇ ਜਿੰਨੇ ਵੀਰ ਭਰਾ ਆਉਂਦੇ ਆ, ਸਾਰੇ ਖਰਚਾ ਪੱਲਿਓਂ ਕਰਕੇ ਜਿਹੜਾ 3 ਸਾਲ ਤੋਂ ਪਿੱਛੇ ਲਗਾਤਾਰ ਲੱਗੇ ਹੋਏ ਆ।
ਸ਼ਰਨ ਜੀ, ਜਿਹੜੀਆਂ ਹੁਣ ਇੱਟਾਂ ਲੱਗ ਰਹੀਆਂ ਥੱਲੇ ਹਨਾ, ਇੱਟਾਂ ਦੇ ਨਾਲ ਉਹ ਸੀਮੈਂਟ ਵੀ ਕਿਤੇ ਨਾ ਕਿਤੇ ਲਾ ਰਹੇ ਆ, ਇਸ ਚੀਜ਼ ਦਾ ਨੁਕਸਾਨ ਤਾਂ ਨਹੀਂ ਹੋਊਗਾ? ਇਹਦੇ ਨਾਲ ਸੀਪਿੰਗ ਰਹੂਗੀ ਉਸੇ ਤਰੀਕੇ ਦੇ ਨਾਲ?
ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਨਾ ਮੈਂ ਤੁਹਾਨੂੰ। ਆਪਣਾ ਘਰ ਹੁੰਦਾ, ਉਹਦੇ ਵਿੱਚ ਆਪਾਂ ਲੈਂਟਰ ਵੀ ਲਾਉਣੇ ਆ, ਉੱਤੇ ਟਾਈਲਾਂ ਵੀ ਲਾਉਣੇ ਆ, ਟਾਈਲਾਂ ਦੇ ਉੱਤੇ ਆਪਾਂ ਘੋਲੀਆ ਵੀ ਪਾਉਣੇ ਆ, ਠੀਕ ਆ। ਤੇ ਤੁਸੀਂ ਦੱਸ ਦਿਓ ਮੈਨੂੰ ਵੀ ਆਪਾਂ ਆਪਣੀ ਇਹ ਕੋਸ਼ਿਸ਼ ਹੁੰਦੀ ਆ ਵੀ ਉੱਥੇ ਕੋਠੇ ਤੇ ਪਾਣੀ ਇੱਕ ਦਿਨ ਵੀ ਨਾ ਖੜੇ। ਕਿਉਂ ਹੁੰਦੀ ਆ ਕੋਸ਼ਿਸ਼? ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜੇ ਉੱਥੇ ਮਹੀਨਾ ਪਾਣੀ ਖੜ ਗਿਆ ਤੇ ਉਹ ਲੈਂਟਰ ਵੀ ਚੋਣ ਲੱਗ ਪਊਗਾ। ਤੇ ਫਿਰ ਇਹ ਆਪਾਂ ਆਪ ਸੋਚ ਸਕਦੇ ਹਾਂ ਵੀ ਇੱਥੋਂ ਸੀਪੇਜ ਕਿਉਂ ਨਾ ਹੋਊਗੀ। ਸੀਪੇਜ ਹੋਊਗੀ, ਸਾਰਾ ਕੁਝ ਹੋਊਗਾ। ਪਰ ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਵਾਸੀਆਂ ਨੂੰ ਗਾਂਹ ਬੇਨਤੀ ਕਰਦਾ, ਕਿਉਂਕਿ ਪਿੱਛੇ ਜਿਹੜਾ ਹੋਇਆ, ਪਿੱਛੇ ਇੱਕ ਵੀ ਦਰਖਤ ਨਹੀਂ ਛੱਡਿਆ ਇਹਨਾਂ ਨੇ, ਪਿੱਛੇ ਸੀਪੇਜ ਵੀ ਨਹੀਂ ਛੱਡੀ ਇਹਨਾਂ ਨੇ, ਬਿਲਕੁਲ ਐਂ ਗੋਲ ਕਰਤਾ, ਜਿਹੜੀ ਨਹਿਰ ਗੋਲ ਕਰਤੀ। ਸੋ ਗਾਂਹ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਬਚਾ ਲਓ ਇਹ ਪਾਣੀ ਆਪਦਾ, ਦਰਖਤ ਬਚਾ ਲਓ। ਜੇ ਬਚਾ ਲਓਗੇ ਤਾਂ ਚੰਗੇ ਰਹੋਗੇ, ਜੇ ਨਾ ਬਚਾਓਗੇ ਫਿਰ ਪਿਛਲਿਆਂ ਵਾਂਗੂ, ਜਿਵੇਂ ਪਿਛਲਿਆਂ ਦੇ ਬੋਰਡ ਵੀ ਡੂੰਘੇ ਹੋ ਗਏ, ਪਾਣੀ ਵੀ ਮਾੜਾ ਹੋ ਗਿਆ, ਫਿਰ ਉਹ ਹਾਲਾਤ ਹੋਣਗੇ, ਫਿਰ ਬਾਅਦ ਚ ਨਾ ਤੁਸੀਂ ਪਛਤਾਇਓ। ਕਿਉਂਕਿ ਹੁਣ ਇੱਕ ਤੁਹਾਨੂੰ ਦੇ ਤਾ ਸਿਸਟਮ ਅਸੀਂ ਬਣਾ ਬਣਾ ਕੇ ਪ੍ਰੋਜੈਕਟ ਦੇ ਤਾ ਕਿ ਆਹ ਪ੍ਰੋਜੈਕਟ ਇੱਥੇ ਬਣ ਗਿਆ, ਠੀਕ ਆ, ਤੁਸੀਂ ਗਾਂਹ ਰੌਲਾ ਪਾ ਸਕਦੇ ਹੋ ਕਿ ਉੱਥੇ ਬਣਿਆ ਬਈ, ਸਾਡੇ ਵੀ ਉਹੀ ਬਣਾਓ।
ਯਾਨੀ ਕਿ ਹੁਣ ਫਰੀਦਕੋਟ ਵਾਸੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਹਿਰ ਜਦੋਂ ਚਾਲੂ ਹੋ ਜੂਗੀ, ਪਾਣੀ ਇਹ 'ਚ ਸ਼ੁਰੂ ਹੋ ਜੂਗਾ, ਜਿਹੜੀ ਦਿੱਕਤ ਆਉਣੀ ਸੀਗੀ, ਪਾਣੀ ਦਾ ਨੁਕਸਾਨ ਹੋਣਾ ਸੀਗਾ, ਉਹ ਨਹੀਂ ਹੋਣਾ ਹੁਣ ਹੈ, ਲੋਕ ਖੁਸ਼ ਰਹਿਣਗੇ।
ਦੇਖੋ, ਆਪਾਂ ਇਹ ਕਹਿ ਸਕਦੇ ਹਾਂ ਕਿ ਸੱਚ ਤਾਂ ਇਹ ਆ ਕਿ ਪਾਣੀ ਪੀਣ ਯੋਗ ਕਿਤੇ ਵੀ ਹੈ ਨਹੀਂ, ਜਿਹੜੀ ਸੱਚਾਈ ਆ। ਪਰ ਜਿੰਨਾ ਕਿ ਇੱਥੇ ਪੀਣ ਯੋਗ ਹੈਗਾ, ਜੇ ਆਪਾਂ ਉਸ ਬਚਾਉਣ ਦੀ ਗੱਲ ਕਰੀਏ ਤਾਂ ਕੇਰਾਂ ਜੇ ਆਪਾਂ ਕਰੀਏ, ਕੇਰਾਂ ਤਾਂ ਥੋੜ੍ਹਾ ਜਿਹਾ ਡਾਊਨ ਜਾਊਗਾ, ਪਰ ਸੈੱਟ ਹੋ ਜਾਊਗਾ ਜਦੋਂ, ਕਿਉਂਕਿ ਸੀਪੇਜ ਵੈਲ ਲੱਗ ਜਾਣਗੇ, ਮੋਟਰਾਂ ਲੱਗ ਜਾਣਗੀਆਂ, ਮੋਟਰਾਂ ਦੇ ਵਿੱਚ ਜਿਹੜਾ ਧਰਤੀ ਦੇ ਵਿੱਚ ਪਾਣੀ ਛੱਡ ਦਿੱਤਾ ਜਾਊਗਾ, ਉੱਥੋਂ ਵੀ ਤੇ ਇੱਥੋਂ ਵੀ ਸੀਪੇਜ ਹੋਊਗੀ, ਲਗਭਗ ਬਚ ਜਾਊਗਾ।
ਜੇ ਤੁਹਾਡੀ ਡਿਮਾਂਡ ਨਾ ਮੰਨੀ ਜਾਂਦੀ, ਕੰਕਰੀਟ ਦੇ ਨਾਲ ਹੀ ਪੱਕੀਆਂ ਹੁੰਦੀਆਂ ਤੇ ਫੇਰ?
ਦੇਖੋ, ਅਸੀਂ ਇਹ ਸੋਚ ਰੱਖਿਆ ਸੀਗਾ ਕਿ ਹਰ ਮੀਟਿੰਗ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਸਾਨੂੰ ਕਿਸੇ ਨੂੰ ਵੀ ਬਲਵਿੰਦਰ ਜਟਾਣਾ ਬਣਨ ਦੀ ਤੁਸੀਂ ਨਾ ਕਰਿਓ ਕਿ ਸਾਨੂੰ ਬਣਨਾ ਪਵੇ। ਤੇ ਅਸੀਂ ਇਹ ਸੋਚ ਰੱਖਿਆ ਸੀ ਕਿ ਜੇਲ੍ਹ ਜਾਣਾ ਪਵੇ, ਮੌਤ ਹੋ ਜੇ, ਜੋ ਮਰਜ਼ੀ ਹੋ ਜੇ, ਬਸ ਜਦੋਂ ਕਹਿ ਤਾ ਤੇ ਕਹਿ ਤਾ, ਬਸ ਖੜ ਗਏ ਤੇ ਖੜ ਗਏ, ਇਹ ਕੰਮ ਹੋਣਾ ਹੀ ਹੋਣਾ। ਸਾਨੂੰ ਇਹ ਅਸੀਂ ਸੋਚ ਰੱਖਿਆ ਸੀਗਾ ਵੀ ਇਹ ਜਦੋਂ ਭਗਵੰਤ ਮਾਨ ਸਾਹਿਬ ਨੇ ਆਉਣਾ ਸੀਗਾ ਫਰੀਦਕੋਟ 26 ਜਨਵਰੀ ਤੇ, ਤੇ ਅਸੀਂ ਪੂਰਾ ਅੰਦਰ ਖਾਤੇ ਸੋਚਿਆ ਹੋਇਆ ਸੀਗਾ ਦਿਲੋਂ। ਅਸੀਂ ਹਾਲਾਂਕਿ ਪ੍ਰਸ਼ਾਸਨ ਨੂੰ ਨਹੀਂ ਕਿਹਾ ਸੀਗਾ ਕਿ ਅਸੀਂ ਕੁਛ ਕਰਾਂਗੇ, ਵਿਦਰੋਹ ਕਰਾਂਗੇ ਜਾਂ ਅਸੀਂ ਕੁਛ ਵੀ ਕਰਾਂਗੇ, ਪਰ ਅਸੀਂ ਅੰਦਰੋਂ ਸੋਚ ਰੱਖਿਆ ਸੀ ਭਾਵੇਂ ਮੌਤ ਹੋ ਜੇ, ਭਾਵੇਂ ਜੋ ਮਰਜ਼ੀ ਕੁਛ ਹੋ ਜੇ, ਯਾਰ ਅਸੀਂ ਜਿਹੜਾ ਬਗਾਵਤ ਕਰਨੀ ਕਰਨੀ ਆ।
ਤਾਂ ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਹੈ, ਬਲਵਿੰਦਰ ਜਟਾਣੇ ਦਾ ਜਿਹੜਾ ਇਹਨਾਂ ਨੇ ਨਾਮ ਲਿਆ ਹੈ ਕਿ ਜੇਕਰ ਨਾ ਇਸ ਡਿਮਾਂਡ ਨੂੰ ਉਹਨਾਂ ਵੱਲੋਂ ਪੂਰਾ ਕੀਤਾ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਲਵਿੰਦਰ ਜਟਾਣਾ ਬਣਨਾ ਪੈ ਸਕਦਾ ਸੀ। ਤਾਂ ਕਟਾਰੀਆ ਸਾਹਿਬ, ਫਰੀਦਕੋਟ ਦੇ ਜਿੰਨੇ ਤੁਹਾਡੇ ਮੈਂਬਰ ਹੈ, ਨਿਗਰਾਨ ਕਮੇਟੀ ਦੇ ਮੈਂਬਰ ਹੈ, ਬੜੀ ਮਿਹਨਤ ਉਹਨਾਂ ਦੀ ਚੱਲ ਰਹੀ ਹੈ, ਅੱਧੀ ਰਾਤ ਨੂੰ ਜੇ ਕਿਤੇ ਲੋੜ ਪੈਂਦੀ ਹੈ ਉਦੋਂ ਪਹੁੰਚ ਜਾਂਦੇ ਆ। ਤਾਂ ਬਹੁਤ ਵੱਡੀ ਗੱਲ ਆ ਜੀ, ਮਿਹਨਤ ਦਾ ਮੁੱਲ ਪੈ ਰਿਹਾ ਕਿਤੇ ਨਾ ਕਿਤੇ ਫਿਰ।
ਇਸ ਤਰ੍ਹਾਂ ਜੀ, ਇੱਕ ਇਹ jal jivan bachao ਮੋਰਚਾ ਪਿਛਲੇ 2.5-3 ਸਾਲ ਤੋਂ ਕੰਮ ਕਰਨ ਜਾ ਰਿਹਾ ਹੈ।
ਸ਼ਹਿਰ ਦੀਆਂ ਬੜੀਆਂ ਸੰਸਥਾਵਾਂ, ਸ਼ਹਿਰ ਦੇ MC, ਕਿਸਾਨ ਜਥੇਬੰਦੀਆਂ, ਅਨੇਕਾਂ ਜਥੇਬੰਦੀਆਂ ਵੱਲੋਂ ਸਾਡਾ ਡਟ ਕੇ ਸਮਰਥਨ ਕੀਤਾ ਗਿਆ। ਉਹਨਾਂ ਵੱਲੋਂ ਸਾਡੀ ਇੱਕ ਡਿਊਟੀ ਲਾਈ ਗਈ, ਸਾਡੀ ਇੱਕ 5 ਮੈਂਬਰੀ ਸਾਡੀ ਨਿਗਰਾਨ ਕਮੇਟੀ ਬਣੀ। ਸਾਡੀ ਇੱਕ ਡਿਊਟੀ ਬਣ ਜਾਂਦੀ, ਸਾਡਾ ਇੱਕ ਫਰਜ਼ ਬਣ ਜਾਂਦਾ ਇਨਸਾਨੀਅਤ ਤੌਰ 'ਤੇ ਕਿ ਅਸੀਂ ਪੂਰੀ ਨਿਗਰਾਨੀ ਪ੍ਰੋਪਰ ਦਿਲੋਂ ਕੀਤੀ ਹੈ ਔਰ ਕਰਦੇ ਰਹਾਂਗੇ।
ਜਿਵੇਂ ਹੁਣ ਲੋਕਾਂ ਦੇ ਫਾਇਦੇ ਵਾਸਤੇ ਜਿਹੜਾ ਇਹ ਤੁਸੀਂ ਸਾਰਾ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ ਇੰਨੀ, ਹੈ ਨਾ, ਵੀ ਸਾਰੇ ਲੋਕਾਂ ਦਾ ਕਿਸੇ ਦੇ ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਦਾ ਨੁਕਸਾਨ ਨਾ ਹੋਵੇ ਪਾਣੀ ਨੂੰ ਲੈ ਕੇ, ਤੇ ਇਹਦਾ ਮਤਲਬ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਅਰਦਾਸ ਬੇਨਤੀਆਂ ਕਰਨੀਆਂ ਵੀ ਇਹਨਾਂ ਲੋਕਾਂ ਨੇ ਫਰੀਦਕੋਟ ਦੇ ਪਾਣੀ ਨੂੰ ਬਚਾਇਆ।
ਦੇਖੋ ਜੀ, ਇਹ ਤਾਂ ਪਰਮਾਤਮਾ ਜਾਣਦਾ, ਅਸੀਂ ਆਪਣੇ ਵੱਲੋਂ ਮਨੁੱਖਤਾ ਦੀ ਸੇਵਾ ਲਈ ਦਿਨ ਰਾਤ ਇੱਕ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਕਿ ਅਸੀਂ ਆਉਣ ਵਾਲੀਆਂ ਨਸਲਾਂ ਅਤੇ ਫਸਲਾਂ ਨੂੰ ਬਚਾ ਸਕੀਏ।
ਬਿਲਕੁਲ, ਤਾਂ ਸੁਣਿਆ ਤੁਸੀਂ, ਬਿਲਕੁਲ ਇਹ ਫਰੀਦਕੋਟ ਦੇ ਵਿੱਚੋਂ ਜਿਹੜੀਆਂ ਜੌੜੀਆਂ ਨਹਿਰਾਂ ਲੰਘਦੀਆਂ, ਰਾਜਸਥਾਨ ਫੀਡਰ ਤੇ ਸਰਹੰਦ ਫੀਡਰ। ਸਰਹੰਦ ਫੀਡਰ ਦਾ ਜਿਹੜਾ ਫਿਲਹਾਲ ਫਰੀਦਕੋਟ ਦੇ ਵਿੱਚੋਂ ਜਿਹੜੀ ਲੰਘਦੀ ਹੈ, ਤਾਂ ਇਸ ਦੀ ਜਿਹੜੀ ਮੁਰੰਮਤ ਹੋ ਰਹੀ ਹੈ ਨਵੇਂ ਤਰੀਕੇ ਦੇ ਨਾਲ ਜਿਹੜੀ ਮੁਰੰਮਤ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ ਪੂਰੇ ਤਰੀਕੇ ਦੇ ਨਾਲ ਜਿਹੜਾ ਇਸ ਨੂੰ ਸਾਈਡਾਂ ਦੇ ਉੱਤੋਂ ਆਪਾਂ ਕਹਿ ਸਕਦੇ ਹਾਂ ਕੰਕਰੀਟ ਦੇ ਨਾਲ ਇਹਨਾਂ ਨੂੰ ਪੱਕੀਆਂ ਕਰ ਦਿੱਤਾ ਗਿਆ ਹੈ। ਕਿਉਂਕਿ ਪਹਿਲਾਂ ਜਿਹੜੀ ਇਹਨਾਂ ਦੀ ਡਿਮਾਂਡ ਸੀ ਬਿਲਕੁਲ ਅਸੀਂ ਇਹਨੂੰ ਕਿਸੇ ਪਾਸੇ ਨੂੰ ਪੱਕੀਆਂ ਕਰਨ ਦੇਵਾਂਗੇ, ਤੇ ਫਿਰ ਜਦੋਂ ਇਹਨਾਂ ਦਾ ਸਰਕਾਰ ਦੇ ਨਾਲ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੀ ਇਹਨਾਂ ਦੀ ਸਹਿਮਤੀ ਹੋਈ ਹੈ, ਉਸ ਤੋਂ ਬਾਅਦ ਸਾਈਡਾਂ ਜਿਹੜੀਆਂ ਉਹ ਜਿਵੇਂ ਮਰਜ਼ੀ ਪੱਕੀਆਂ ਕਰ ਜਾਣ ਤੇ ਪਰ ਥੱਲਿਓਂ ਜਿਹੜਾ ਅਸੀਂ ਪੱਕੀਆਂ ਨਹੀਂ ਕਰਨ ਦੇਵਾਂਗੇ। ਤਾਂ ਦੂਜੀ ਵੱਡੀ ਡਿਮਾਂਡ ਇਹਨਾਂ ਦੀ ਇਹ ਸੀ ਕਿ ਆਹ ਜਿਹੜੇ ਸਾਈਡਾਂ 'ਤੇ ਦੇਖ ਲਓ ਤੁਸੀਂ ਕਿੱਡੇ ਕਿੱਡੇ ਵੱਡੇ ਜਿਹੜੇ ਸਫੈਦੇ ਹੈ ਦਰਖਤ ਲੱਗੇ ਹੈ, ਤਾਂ ਇਹ ਜੇ ਪਿੱਛੇ ਦੀ ਗੱਲ ਕਰੀਏ ਤਾਂ ਪਿੱਛੇ ਸਾਰੇ ਇਹ ਖਤਮ ਹੋ ਚੁੱਕੇ ਨੇ, ਪੱਟੇ ਜਾ ਚੁੱਕੇ ਨੇ ਜਦੋਂ ਇਹਨਾਂ ਨਹਿਰਾਂ ਦੀ ਦੁਬਾਰਾ ਜਿਹੜਾ ਇਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਫਰੀਦਕੋਟ ਵਾਸੀਆਂ ਦੀ, ਖਾਸ ਕਰਕੇ ਫਰੀਦਕੋਟ ਦੀ ਇੱਕ ਸੀਰ ਸੁਸਾਇਟੀ ਹੈ ਜਿਹੜੀ ਦਰਖਤਾਂ ਨੂੰ ਲਾ ਰਹੀ ਹੈ, ਦਰਖਤਾਂ ਦੀ ਜਿਹੜਾ ਉਹਨਾਂ ਨੂੰ ਪੂਰੇ ਉੱਪਰ ਹੋਣ ਤੱਕ ਜਿਹੜੀ ਪੂਰੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਰਖਤਾਂ ਦਾ ਜਿਹੜਾ ਉਹਨਾਂ ਵੱਲੋਂ ਪੂਰਾ ਉਹਨਾਂ ਨੂੰ ਪਾਲਿਆ ਜਾਂਦਾ ਹੈ। ਤਾਂ ਉਹਨਾਂ ਦੀ ਬਹੁਤ ਵੱਡੀ ਡਿਮਾਂਡ ਸੀ ਵੀ ਕਿ ਦਰਖਤ ਜਿਹੜੇ ਸਾਡੇ ਇਹ ਇਸ ਨਹਿਰ ਦੀ ਜਦੋਂ ਕੰਕਰੀਟੀ ਹੋਊਗੀ ਜਾਂ ਇਹ ਨਹਿਰ ਬਣੇਗੀ ਤਾਂ ਸਾਡੇ ਦਰਖਤ ਨਹੀਂ ਪੱਟੇ ਜਾਣੇ। ਤਾਂ ਇਹ ਵੀ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਦਰਖਤ ਬਿਲਕੁਲ ਜਿਵੇਂ ਦੇ ਤਿਵੇਂ ਜਿਹੜੇ ਦਰਖਤ ਉਹ ਇੱਥੇ ਮੌਜੂਦ ਨੇ। ਜੇਕਰ ਦਰਖਤ ਦੇ ਉੱਪਰ ਕਿਤੇ ਨਾ ਕਿਤੇ ਜੇਕਰ ਮਾੜੀ ਮੋਟੀ ਕੰਕਰੀਟ ਵੀ ਆ ਜਾਂਦੀ ਹੈ ਤਾਂ ਇਹ jal jivan bachao ਮੋਰਚੇ ਵੱਲੋਂ ਉਹਨਾਂ ਠੇਕੇਦਾਰਾਂ ਤੋਂ, ਜਿਵੇਂ ਉਹਨਾਂ ਨੇ ਪਹਿਲਾਂ ਦੱਸਿਆ, ਜੁਰਮਾਨਾ ਭਰਾਇਆ ਜਾਂਦਾ ਹੈ ਜੇਕਰ ਠੇਕੇਦਾਰਾਂ ਦੀ ਗਲਤੀ ਹੁੰਦੀ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ, ਸਰਕਾਰ ਨੇ ਵੀ ਕਿਹਾ ਕਿ ਜਿਹੜੀ ਸਹਿਮਤੀ ਹੋਈ ਹੈ ਉਸੇ ਤਰੀਕੇ ਦੇ ਨਾਲ ਹੀ ਇਹ ਨਹਿਰਾਂ ਜਿਹੜੀਆਂ ਪੱਕੀਆਂ ਹੋਣਗੀਆਂ। ਤਾਂ ਹੁਣ ਜਿਹੜੀ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਅੱਧੀ ਰਾਤ ਨੂੰ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਕੰਕਰੀਟ ਦੇ ਨਾਲ ਨਹਿਰ ਪੱਕੀ ਹੋ ਰਹੀ ਹੈ, ਜਿਹੜੀ ਇਹਨਾਂ ਦੀ ਸਹਿਮਤੀ ਨਹੀਂ ਬਣੀ ਸੀਗੀ, ਤਾਂ ਜਦੋਂ ਇਹਨਾਂ ਨੂੰ ਰਾਤ ਨੂੰ ਪਤਾ ਲੱਗਿਆ ਤੇ ਰਾਤ ਨੂੰ 3:30 ਵਜੇ ਦੇ ਕਰੀਬ ਹੈ ਜਿਹੜੇ ਇਹ ਸਾਰੇ ਮੈਂਬਰ ਇੱਥੇ ਪਹੁੰਚਦੇ ਹੈ, ਤਾਂ ਇਸ ਨੂੰ ਕੰਕਰੀਟ ਨੂੰ ਰੋਕਿਆ ਜਾਂਦਾ ਹੈ ਤੇ ਅੱਜ ਦਿਨ ਵੇਲੇ ਉਹ ਕੰਕਰੀਟ ਨਾਲ ਬਣਾਈ ਨਹਿਰ ਨੂੰ ਪੱਟਿਆ ਗਿਆ। ਤੇ ਨਾਲ ਦੂਜੇ ਪਾਸੇ 51,000 ਕਰੀਬ ਹੈ ਜਿਹੜਾ 51,000 ਦੇ ਕਰੀਬ ਹੈ ਜਿਹੜਾ ਜੁਰਮਾਨਾ ਵੀ ਜਿਹੜਾ ਇਹਨਾਂ ਠੇਕੇਦਾਰਾਂ ਨੂੰ ਲਗਾ ਦਿੱਤਾ ਗਿਆ। ਤੇ ਉਹ ਇੱਕ ਹੋਰ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਜਿਹੜਾ ਜੁਰਮਾਨਾ ਹੈ, ਜਿੱਥੇ ਲੋਕਾਂ ਦਾ ਫਾਇਦਾ ਹੁੰਦਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇ ਜਾਂ ਜਿਵੇਂ ਹੁਣ ਮਾਤਾ ਖੀਵੀ ਦੇ ਲੰਗਰ ਦੇ ਵਿੱਚ ਹੋਵੇ ਜਾਂ ਕਿਤੇ ਰੈੱਡ ਕਰਾਸ ਦੇ ਵਿੱਚ ਹੋਵੇ ਜਾਂ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਤਾਂ ਉੱਥੇ ਜਿਹੜਾ ਇਹਨਾਂ ਵੱਲੋਂ ਜਿਹੜਾ ਜੁਰਮਾਨਾ ਭਰਾਇਆ ਜਾਂਦਾ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਜਿਹੜੀ ਇਹ ਹੈਗਾ ਜਿਹੜਾ ਜਿੰਨੀ ਕੁ ਦੂਰੀ ਇਹਨਾਂ ਦੀ 12 ਤੋਂ 15 ਕਿਲੋਮੀਟਰ ਦੀ ਦੂਰੀ ਹੈ, ਜਿਹੜੀ ਫਰੀਦਕੋਟ ਵਾਸੀ ਜਿਹੜੇ ਮੌਜੂਦ ਨੇ, ਅਟੈਚ ਨੇ, ਫਰੀਦਕੋਟ ਸ਼ਹਿਰ ਅਟੈਚ ਹੈ, ਉਹਦੇ ਨਾਲ ਜਿਹੜੀ ਇਹ ਨਹਿਰ ਦੀ ਇਹਨਾਂ ਦੀ ਸਹਿਮਤੀ ਹੋਈ ਹੈ ਕਿ ਇੰਨਾ ਜਿਹੜਾ ਲੰਬਾ ਜਿਹੜਾ ਹੈਗਾ ਏਰੀਆ, ਉਸ ਨੂੰ ਬਿਲਕੁਲ ਕੰਕਰੀਟ ਦੇ ਨਾਲ ਪੱਕਾ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਨਾਂ ਦੀ ਸਹਿਮਤੀ ਬਣੀ ਹੈ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ ਜਾਂ ਲਗਾਤਾਰ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਜਦੋਂ ਰਾਤ ਨੂੰ ਕੋਈ ਨਾ ਕੋਈ ਇਹ ਗਲਤੀ ਕਰਦੇ ਆ ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨੀ ਪਵੇਗੀ। Gurjeet Singh Rawana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।